ਹੁਣ ਮੇਰੀ ਉਹਨਾਂ ਇਹ ਭਰਾਵਾਂ ਨੂੰ ਜ਼ਰੂਰੀ ਬੇਨਤੀ ਜੋ ਸਾਡੀ ਕਬੂਤਰਬਾਜੀ ਦੇ ਬਾਰੇ ਮਾਰਾ ਸੋਚਦੇ ਫੁੱਲ ਦਿਓ ਸ਼ੌਂਕਾਂ ਤੇ ਇਹ ਮਾਰੀ ਚੀਜ਼ ਨਹੀਂ ਕਿ ਟਾ ਸ਼ਰੇਆਮ ਬੈਗ ਦਾ ਕਿਉਂ ਨਹੀਂ ਰੋਕਦੇ ਕੈਦ ਕਰ ਰੱਖਿਆ ਜਿਹੜੇ ਇਹ ਸੋਚਦੇ ਮੈਂ ਮੇਰੇ ਵੀਰਾਂ ਨੂੰ ਇਹ ਗੱਲ ਸਮਝਾਉਣਾ ਚਾਹਨਾ ਮਾਂ ਕਿ ਮੈਂ ਖੁੱਡਾਂ 'ਚ ਰੱਖੇ ਤੁਸੀਂ ਆ ਕੇ ਦੇਖਿਓ ਅਸੀਂ ਪੁੱਤਾਂ ਵਾਂਗੂ ਰੱਖੇ ਮੈਂ ਦਿਖਾਉਣਾ ਚਾਹਨਾ ਮਾਂ ਰਿਹਾਂ ਸਪਰੇਹਾਂ ਵਾਲਾ ਦਾਣਾ ਚੁੱਕ ਕੇ ਇਹ ਭੋਲੇ ਪੰਛੀ ਪਰਾਂ ਦੇ ਵਿੱਚ ਮਰ ਜਾਂਦੇ ਆ ਇਹ ਵੀ ਖੁਦ ਨੂੰ ਮਾਲਕ ਕੋਲੇ ਸੇਫ ਮੰਨ ਦੇ ਤਾਂ ਹੀ ਬਾਰ-ਬਾਰ ਡਾਏ ਉਹਦੇ ਘਰ ਆਂਦੇ ਆ ਕਿਉਂ ਸੋਚੋ ਨਿੱਕੇ-ਨਿੱਕੇ ਪੰਛੀਆਂ ਦੀ ਘਟੀ ਗਣਤੀ ਰੇਂਜ ਟਾਵਰਾਂ ਦੀ ਸਿੱਟੇ ਦਿਲ ਪਾੜ-ਪਾੜ ਕੇ ਸਾਡੇ ਬਾਜ਼ੀਆਂ ਤੇ ਡਾਉਣ ਨੂੰ ਗੱਤ ਦੱਸ ਦੇ ਤੇ ਖਾਂਦੇ ਅਦਰ ਸਟੇਟਾ ਵਿੱਚ ਮਾਰ-ਮਾਰ ਕੇ ਇੱਕ ਖਾਸ ਇਹ ਤਾਂ ਹੋਰ ਸੁਣੋ ਸਾਡੇ ਸੌਂਗ ਦੀ ਬੜੇ ਲੋਕ ਤਾਂ ਪ੍ਰੈਸ਼ਨ ਚੋਂ ਕੱਢੇ ਹੋਏ ਆ ਇਹ ਗੱਲ ਫੇਕ ਨਹੀਂ ਰਿਕਾਰਡ ਕੋਲੇ ਲਿਖੇ ਪਏ ਆ ਕਬੂਤਰ ਰੱਖ ਕੇ ਕਈਆਂ ਨੇ ਨਸ਼ੇ ਛੱਡੇ ਹੋਏ ਆ ਗਲਤ ਸਮਝੋ ਐ ਸ਼ੌਂਕ ਕੋਈ ਮਾੜਾ ਸ਼ੌਂਕ ਨਹੀਂ ਫੇਰ ਲਿਖਿਆ ਨਹੀਂ ਲਿਖੀ ਵਸ ਸਚਾਈ ਹੋਈ ਆ ਸਾਥੋਂ ਕਬੂਤਰ ਬਾਜ਼ੀ ਨੂੰ ਵੀਰੇ ਛੱਡ ਨਹੀਂ ਹੁਣਾ ਇਸ ਸ਼ੌਂਕ ਨੇ ਹੀ ਜ਼ਿੰਦਗੀ ਬਚਾਈ ਹੋਈ ਆ ਉਹ ਸਾਥੋਂ ਕਬੂਤਰ ਬਾਜ਼ੀ ਨੂੰ ਵੀਰੇ ਛੱਡ ਨਹੀਂ ਹੁਣਾ ਇਸ ਸ਼ੌਂਕ ਨੇ ਹੀ ਜ਼ਿੰਦਗੀ ਬਚਾਈ ਹੋਈ ਆ